ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਮਾਸਟਰ ਕਾਡਰ ਦੇ subject combination the and eligibility criteria ਦੀ। ਵੈਸੇ ਤਾਂ ਇਹਨਾਂ ਚੀਜ਼ਾਂ ਦੀ ਜਾਣਕਾਰੀ ਮੈਂ ਪਹਿਲਾਂ ਵਾਲੀਆਂ ਵੀਡੀਓਜ਼ ਦੇ ਵਿੱਚ ਕਾਫੀ ਵਾਰ ਦੇ ਚੁੱਕਿਆ, ਬਟ ਕਿਉਂਕਿ ਪੀਐਸ ਟੈਟ ਦਾ ਰਿਜ਼ਲਟ ਆਉਣ ਤੋਂ ਬਾਅਦ ਕਾਫੀ ਸਾਰੇ ਸਾਥੀ ਆਪਦੇ ਮਾਸਟਰ ਕਾਡਰ ਪੇਪਰ ਦੀ ਤਿਆਰੀ ਕਰਨਗੇ, ਸੋ ਇਸ ਕਰਕੇ ਉਹਨਾਂ ਨੂੰ ਇਹ ਤਾਂ ਪਤਾ ਹੋਣਾ ਚਾਹੀਦਾ ਆ ਕਿ ਉਹ ਐਕਚੁਅਲ ਦੇ ਵਿੱਚ ਐਲੀਜੀਬਲ ਹੈਗੇ ਨੇ ਮਾਸਟਰ ਕਾਡਰ ਦੀ ਪ੍ਰੀਖਿਆ ਦੇ ਵਿੱਚ ਅਪੀਅਰ ਹੋਣ ਦੇ ਲਈ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਐਂਡ ਮੇਨਲੀ 6 ਸਬਜੈਕਟਾਂ ਦੀ ਗੱਲ ਕਰਾਂਗੇ: ਪੰਜਾਬੀ, ਹਿੰਦੀ, ਅੰਗਰੇਜ਼ੀ, ਮੈਥ, ਸਾਇੰਸ ਐਂਡ SST। ਸਭ ਤੋਂ ਪਹਿਲੀ ਜਿਹੜੀ ਕੰਡੀਸ਼ਨ ਹੈਗੀ ਹੈ ਜੀ ਕਿ ਤੁਸੀਂ 10ਵੀਂ ਦੇ ਪੱਧਰ ਤੇ ਪੰਜਾਬੀ ਦਾ ਜਿਹੜਾ ਵਿਸ਼ਾ ਹੈਗਾ ਜੀ ਉਹ ਪਾਸ ਕੀਤਾ ਹੋਵੇ। ਪੀਐਸ ਟੈਟ 2 ਦੀ ਪ੍ਰੀਖਿਆ ਪਾਸ ਹੋਣੀ ਚਾਹੀਦੀ ਹੈ ਜੇਕਰ ਤੁਸੀਂ ਮਾਸਟਰ ਕਾਡਰ ਦੀਆਂ ਪੋਸਟਾਂ ਵਿੱਚ ਅਪਲਾਈ ਕਰਦੇ ਹੋ। ਉਮਰ ਸੀਮਾ ਦੀ ਗੱਲ ਮੈਂ ਲਾਸਟ ਤੇ ਕਰੂੰਗਾ। ਵੱਖ-ਵੱਖ ਕੈਟੇਗਰੀ ਨੂੰ ਵੱਖਰੀ ਵੱਖਰੀ ਉਮਰ ਸੀਮਾ ਦੇਖਣ ਨੂੰ ਮਿਲਦੀ ਹੈ, ਸੋ ਉਸ ਟੌਪਿਕ ਨੂੰ ਵੀ ਬੜੇ ਹੀ ਡਿਟੇਲ ਵਿੱਚ ਵਧੀਆ ਤਰੀਕੇ ਨਾਲ ਸਮਝਾਂਗੇ। ਸੋ ਸਭ ਤੋਂ ਪਹਿਲਾ ਜਿਹੜਾ ਸਬਜੈਕਟ ਹੈਗਾ ਜੀ ਜਿਹਦੀ ਆਪਾਂ ਗੱਲ ਕਰਾਂਗੇ, ਮੈਥ ਸਬਜੈਕਟ ਦੀ। ਮੈਥ ਸਬਜੈਕਟ ਦੇ ਜੇਕਰ ਤੁਸੀਂ ਟੀਚਰ ਬਣਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲੀ ਜਿਹੜੀ ਕੰਡੀਸ਼ਨ ਹੈਗੀ ਆ ਜੀ, ਗ੍ਰੈਜੂਏਸ਼ਨ ਕੀਤੀ ਹੋਵੇ ਐਂਡ ਬੀਐਡ ਕੀਤੀ ਹੋਵੇ। ਪਰਸੈਂਟੇਜ ਦੀ ਗੱਲ ਮੈਂ ਕਿਸੇ ਵੀ ਸਬਜੈਕਟ ਵਿੱਚ ਨਹੀਂ ਕਰੂੰਗਾ। ਗ੍ਰੈਜੂਏਸ਼ਨ ਦੇ ਵਿੱਚ ਤੁਸੀਂ 3 ਸਾਲ ਜਿਹੜਾ ਮੈਥ ਦਾ ਵਿਸ਼ਾ ਹੈਗਾ ਜੀ ਪ੍ਰੋਪਰ ਉਹ ਪੜ੍ਹਿਆ ਹੋਵੇ ਐਂਡ ਬੀਐਡ ਦੇ ਵਿੱਚ ਟੀਚਿੰਗ ਆਫ ਮੈਥਮੈਟਿਕਸ ਦਾ ਜਿਹੜਾ ਸਬਜੈਕਟ ਹੈਗਾ ਜੀ ਉਹ ਵੀ ਤੁਹਾਡੇ ਕੋਲ ਹੋਣਾ ਚਾਹੀਦਾ ਹੈ ਐਂਡ ਪੀਐਸ ਟੈਟ ਪਾਸ ਕੀਤਾ ਹੋਵੇ ਮੈਥ ਸਾਇੰਸ ਕੰਬੀਨੇਸ਼ਨ ਦੇ ਨਾਲ, ਫਿਰ ਤੁਸੀਂ ਮੈਥ ਮਾਸਟਰ ਕਾਡਰ ਦੇ ਵਿੱਚ ਅਪਲਾਈ ਕਰ ਸਕਦੇ ਹੋ। ਕੁਝ ਸਾਥੀਆਂ ਨੂੰ ਕਨਫਿਊਜ਼ਨ ਹੁੰਦੀ ਹੈ ਕਿ ਜੇਕਰ ਮੈਂ ਮਾਸਟਰ ਕਾਡਰ ਪ੍ਰੀਖਿਆ ਦੇ ਲਈ ਅਪਲਾਈ ਕਰਨਾ ਆ ਤਾਂ ਇਹਦੇ ਲਈ ਐਮਏ ਹੋਣੀ ਚਾਹੀਦੀ ਹੈ ਜਾਂ ਫਿਰ ਐਮਐਸਸੀ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਮਾਸਟਰ ਕਾਡਰ ਨਾਮ ਹੀ ਹੈਗਾ ਆ, ਮਾਸਟਰਸ ਦੀ ਲੋੜ ਨਹੀਂ ਹੁੰਦੀ। ਮਾਸਟਰ ਕਾਡਰ ਪੋਸਟਾਂ ਨੂੰ ਅਦਰ ਸਟੇਟ ਦੇ ਵਿੱਚ ਟੀਜੀਟੀ ਦੀ ਪੋਸਟ ਵੀ ਕਿਹਾ ਜਾਂਦਾ ਆ। ਦੂਸਰੇ ਨੰਬਰ ਤੇ ਅਸੀਂ ਗੱਲ ਕਰਾਂਗੇ ਸਾਇੰਸ ਸਬਜੈਕਟ ਦੀ। ਸਾਇੰਸ ਦੇ ਵਿੱਚ ਵੀ ਦੋ ਸਟਰੀਮਾਂ ਦੇ ਸਟੂਡੈਂਟ ਹੁੰਦੇ ਨੇ, medical and non medical. Medical ਦੇ ਵਿੱਚ ਵੀ ਆਨਰਸ ਨਾਲ ਉਹਨਾਂ ਨੇ ਬੀਐਸਸੀ ਕੀਤੀ ਹੁੰਦੀ ਹੈ। ਸੋ ਆਪਾਂ ਇਹਨਾਂ ਦੋਨਾਂ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰ ਲੈਂਦੇ ਹਾਂ ਨਾਨ ਮੈਡੀਕਲ ਦੀ। ਨਾਨ ਮੈਡੀਕਲ ਦੇ ਵਿੱਚ ਜਿਹੜੀ ਕੰਡੀਸ਼ਨ ਹੈਗੀ ਆ ਕਿ ਤੁਸੀਂ ਸਾਇੰਸ ਦੇ ਜਿਹੜੇ ਦੋ ਸਬਜੈਕਟ ਹੈਗੇ ਆ, ਫਿਜ਼ਿਕਸ, ਕੈਮਿਸਟਰੀ ਐਂਡ ਮੈਥਮੈਟਿਕਸ, ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਦੋ ਸਬਜੈਕਟ 3 ਸਾਲ ਤੱਕ ਪੜ੍ਹੇ ਹੋਣ, ਗ੍ਰੈਜੂਏਸ਼ਨ ਦੀ ਮੈਂ ਗੱਲ ਕਰ ਰਿਹਾ, ਜਾਂ ਫਿਰ ਤੁਸੀਂ ਬੀਐਸਸੀ ਕੀਤੀ ਹੋਵੇ ਫਿਜ਼ਿਕਸ ਐਂਡ ਮੈਥਮੈਟਿਕਸ ਦੇ ਵਿੱਚ, ਜਾਂ ਫਿਰ ਇਹਦੇ ਬਰਾਬਰ ਦੀ ਕੋਈ ਕੁਆਲੀਫਿਕੇਸ਼ਨ ਹੋਵੇ ਤੁਹਾਡੇ ਕੋਲ, ਫਿਰ ਤੁਸੀਂ ਐਲੀਜੀਬਲ ਹੋ ਸਾਇੰਸ ਮਾਸਟਰ ਕਾਡਰ ਦੇ ਲਈ। ਬਟ ਬੀਐਡ ਦੇ ਵਿੱਚ ਵੀ ਤੁਹਾਡੇ ਕੋਲ ਟੀਚਿੰਗ ਆਫ ਸਾਇੰਸ ਜਾਂ ਫਿਰ ਟੀਚਿੰਗ ਆਫ ਫਿਜ਼ੀਕਲ ਸਾਇੰਸ ਦਾ ਜਿਹੜਾ ਸਬਜੈਕਟ ਹੈਗਾ ਜੀ ਉਹ ਜ਼ਰੂਰ ਪੜ੍ਹਿਆ ਹੋਵੇ। ਪਰ ਨੋਟੀਫਿਕੇਸ਼ਨ ਦੇ ਵਿੱਚ ਕਿਤੇ ਵੀ ਉਹਨਾਂ ਨੇ ਫਿਜ਼ੀਕਲ ਸਾਇੰਸ ਜਾਂ ਫਿਰ ਲਾਈਫ ਸਾਇੰਸ ਨਹੀਂ ਲਿਖਿਆ ਹੋਣਾ। ਸੋ ਇਹ ਅਜ਼ਿਊਮ ਬਿਲਕੁਲ ਵੀ ਨਾ ਕਰਿਓ ਕਿ ਜੇਕਰ ਅਸੀਂ ਟੀਚਿੰਗ ਆਫ ਸਾਇੰਸ ਨਹੀਂ ਪੜ੍ਹਿਆ ਤਾਂ ਅਸੀਂ ਐਲੀਜੀਬਲ ਨਹੀਂ ਹੋਵਾਂਗੇ, ਬਿਲਕੁਲ ਤੁਸੀਂ ਐਲੀਜੀਬਲ ਹੋਵੋਗੇ। ਕੀ ਮੇਰੇ ਨੋਨ ਵਿੱਚ ਇਹੋ ਜਿਹੇ ਸਾਥੀ ਹੈਗੇ ਨੇ ਜਿਨ੍ਹਾਂ ਨੇ ਟੀਚਿੰਗ ਆਫ ਲਾਈਫ ਸਾਇੰਸ ਜਾਂ ਫਿਰ ਟੀਚਿੰਗ ਆਫ ਫਿਜ਼ੀਕਲ ਸਾਇੰਸ ਪੜ੍ਹਿਆ ਸੀਗਾ ਤੇ ਅੱਜ ਉਹ ਟੀਚਰ ਲੱਗੇ ਹੋਏ ਆ? ਬਿਲਕੁਲ ਹੈਗੇ ਆ। ਨਾਨ ਮੈਡੀਕਲ ਦੀ ਮੈਂ ਗੱਲ ਕਰ ਲਈ ਆ, ਹੁਣ ਅਸੀਂ ਗੱਲ ਕਰ ਲੈਂਦੇ ਆ ਮੈਡੀਕਲ ਵਾਲੇ ਸਾਥੀਆਂ ਦੀ। ਮੈਡੀਕਲ ਦੇ ਵਿੱਚ ਕੋਈ ਵੀ ਦੋ ਸਬਜੈਕਟ ਸਾਇੰਸ ਦੇ ਪੜ੍ਹੇ ਹੋਣ, ਬਾਇਓਲੋਜੀ, ਫਿਜ਼ਿਕਸ, ਕੈਮਿਸਟਰੀ ਦੇ ਵਿੱਚ, ਜਾਂ ਫਿਰ ਤੁਸੀਂ BSc honours ਕੀਤੀ ਹੋਵੇ ਕਿਸੇ ਵੀ ਸਬਜੈਕਟ ਦੇ ਵਿੱਚ, ਜਿਵੇਂ ਕਿ ਇਹਨਾਂ ਨੇ ਗੱਲ ਕੀਤੀ ਹੈ, BSc life science ਦੇ ਵਿੱਚ ਆਨਰਸ ਕੀਤੀ ਹੋਵੇ ਜਾਂ ਫਿਰ ਫਿਜ਼ੀਕਲ ਸਾਇੰਸ ਦੇ ਵਿੱਚ, ਜਾਂ ਫਿਰ BSc biotechnology ਕੀਤੀ ਹੋਵੇ, BSc honours, BSc industrial microbiology, BSc microbiology, BSc physics, BSc biochemistry, BSc microbial food technology ਜਾਂ ਫਿਰ ਕੈਮਿਸਟਰੀ ਦੇ ਵਿੱਚ, ਜਾਂ ਫਿਰ BSc industrial chemistry, ਜਾਂ ਫਿਰ BSc food science and quality control ਔਰ BSc microbial food technology and BEd ਦੇ ਵਿੱਚ ਤੁਸੀਂ ਕੀਤਾ ਹੋਵੇ ਟੀਚਿੰਗ ਆਫ ਸਾਇੰਸ ਜਾਂ ਫਿਰ ਟੀਚਿੰਗ ਆਫ ਲਾਈਫ ਸਾਇੰਸ। ਜੇ ਫਿਜ਼ੀਕਲ ਸਾਇੰਸ ਹੈ ਤਾਂ ਵੀ ਕੋਈ ਇਸ਼ੂ ਵਾਲੀ ਗੱਲ ਨਹੀਂ ਹੈ। ਫਿਰ ਤੁਸੀਂ ਮਾਸਟਰ ਕਾਡਰ ਸਾਇੰਸ ਦੇ ਲਈ ਐਲੀਜੀਬਲ ਹੋ ਜਾਂਦੇ ਹੋ। ਮਾਸਟਰ ਕਾਡਰ ਹਿੰਦੀ ਦੇ ਵਿੱਚ ਅਪਲਾਈ ਕਰਨ ਦੇ ਲਈ ਤੁਸੀਂ 3 ਸਾਲ ਇਲੈਕਟਿਵ ਹਿੰਦੀ ਦਾ ਵਿਸ਼ਾ ਪੜ੍ਹਿਆ ਹੋਵੇ ਗ੍ਰੈਜੂਏਸ਼ਨ ਦੇ ਵਿੱਚ ਐਂਡ ਬੀਐਡ ਕੀਤੀ ਹੋਵੇ ਟੀਚਿੰਗ ਆਫ ਹਿੰਦੀ ਦੇ ਨਾਲ, ਫਿਰ ਤੁਸੀਂ ਹਿੰਦੀ ਟੀਚਰ ਬਣਨ ਦੇ ਲਈ ਐਲੀਜੀਬਲ ਹੋ ਜਾਂਦੇ ਹੋ। ਤੇ PSTET ਪਾਸ ਹੋਣਾ ਚਾਹੀਦਾ ਆ। SST ਨਾਲ ਪਾਸ ਕੀਤਾ ਜਾਂ ਫਿਰ ਮੈਥ ਸਾਇੰਸ ਨਾਲ ਪਾਸ ਕੀਤਾ, ਇਹ ਗੱਲ ਬਿਲਕੁਲ ਵੀ ਮੈਟਰ ਨਹੀਂ ਕਰਦੀ। ਸੇਮ ਕੇਸ ਤੁਹਾਨੂੰ ਅੰਗਰੇਜ਼ੀ ਜਾਂ ਫਿਰ ਪੰਜਾਬੀ ਵਿੱਚ ਵੀ ਦੇਖਣ ਨੂੰ ਮਿਲੇਗਾ। ਪੰਜਾਬੀ ਮਾਸਟਰ ਕਾਡਰ ਦੇ ਵਿੱਚ ਅਪਲਾਈ ਕਰਨ ਦੇ ਲਈ ਤੁਸੀਂ ਪੰਜਾਬੀ ਦਾ ਇਲੈਕਟਿਵ ਦਾ ਵਿਸ਼ਾ 3 ਸਾਲ ਪੜ੍ਹਿਆ ਹੋਵੇ ਗ੍ਰੈਜੂਏਸ਼ਨ ਦੇ ਵਿੱਚ ਐਂਡ ਬੀਐਡ ਕੀਤੀ ਹੋਵੇ ਟੀਚਿੰਗ ਆਫ ਪੰਜਾਬੀ ਸਬਜੈਕਟ ਦੇ ਨਾਲ, ਫਿਰ ਤੁਸੀਂ ਐਲੀਜੀਬਲ ਹੋ ਜਾਂਦੇ ਹੋ ਪੰਜਾਬੀ ਮਾਸਟਰ ਕਾਡਰ ਦੇ ਲਈ। SST ਦੇ ਵਿੱਚ ਅਪਲਾਈ ਕਰਨ ਦੇ ਲਈ ਤੁਹਾਡੇ ਕੋਲ SST ਦੇ ਕੋਈ ਦੋ ਸਬਜੈਕਟ ਹੋਣੇ ਜ਼ਰੂਰੀ ਹੈ ਐਂਡ ਉਹ ਸਬਜੈਕਟ ਤੁਸੀਂ 3 ਸਾਲ ਪੜ੍ਹੇ ਹੋਣ ਆਪਦੀ ਗ੍ਰੈਜੂਏਸ਼ਨ ਦੇ ਵਿੱਚ। ਹੁਣ ਮੈਂ ਉਹਨਾਂ ਸਬਜੈਕਟਾਂ ਦੇ ਨਾਮ ਬੋਲੂੰਗਾ: History, political science, public administration, psychology, sociology, economics, geography, philosophy, environmental studies। ਪਰ ਜਦੋਂ ਪੇਪਰ ਹੋਣਾ ਆ, ਉਹਦੇ ਵਿੱਚ ਤੁਹਾਨੂੰ ਚਾਰ ਵਿੱਚੋਂ ਕੋਈ ਦੋ ਸਬਜੈਕਟ ਚੂਜ਼ ਕੀਤੇ ਹੋਣੇ ਚਾਹੀਦੇ ਆ। ਭਾਵ ਇਹ ਕਿ ਜਦੋਂ ਤੁਸੀਂ ਪ੍ਰੀਖਿਆ ਵਿੱਚ ਅਪੀਅਰ ਹੁੰਨੇ ਹੋ ਤਾਂ ਉਹਦੇ ਵਿੱਚੋਂ ਤੁਹਾਨੂੰ economics, polity, geography and history ਦੇ ਵਿੱਚੋਂ ਕੋਈ ਵੀ ਦੋ ਸਬਜੈਕਟ ਚੂਜ਼ ਕਰਨੇ ਪੈਣੇ ਆ। ਤੁਸੀਂ ਉਹ ਸਬਜੈਕਟ ਗ੍ਰੈਜੂਏਸ਼ਨ ਦੇ ਵਿੱਚ ਪੜ੍ਹੇ ਜਾਂ ਫਿਰ ਨਹੀਂ ਪੜ੍ਹੇ, ਇਹ ਗੱਲ ਮੈਟਰ ਨਹੀਂ ਕਰਦੀ। ਬਟ ਜਿਹੜੇ ਮੈਂ ਸਬਜੈਕਟ ਤੁਹਾਨੂੰ ਹੁਣ ਦੱਸੇ ਸੀਗੇ, 9 ਸਬਜੈਕਟਾਂ ਦੀ ਮੈਂ ਗੱਲ ਕਰ ਰਿਹਾ, ਇਹਨਾਂ ਵਿੱਚੋਂ ਕੋਈ ਵੀ ਦੋ ਜਿਹੜੇ ਸਬਜੈਕਟ ਹੈਗੇ ਆ ਜੀ ਪੜ੍ਹੇ ਹੋਣ ਜੇਕਰ ਤੁਸੀਂ SST ਵਿੱਚ ਅਪਲਾਈ ਕਰਨਾ ਆ। ਐਂਡ BEd ਦੇ ਵਿੱਚ ਤੁਸੀਂ ਟੀਚਿੰਗ ਆਫ SST ਜਿਹੜਾ ਸਬਜੈਕਟ ਹੈਗਾ ਜੀ, ਉਹ ਤੁਸੀਂ ਜ਼ਰੂਰ ਪੜ੍ਹਿਆ ਹੋਵੇ। ਇੰਗਲਿਸ਼ ਮਾਸਟਰ ਕਾਡਰ ਦੇ ਵਿੱਚ ਅਪਲਾਈ ਕਰਨ ਦੇ ਲਈ ਟੀਚਿੰਗ ਆਫ ਇੰਗਲਿਸ਼ BEd ਵਿੱਚ ਪੜ੍ਹਿਆ ਹੋਵੇ ਐਂਡ ਗ੍ਰੈਜੂਏਸ਼ਨ ਦੇ ਵਿੱਚ ਇਲੈਕਟਿਵ ਇੰਗਲਿਸ਼ ਦਾ ਜਿਹੜਾ ਵਿਸ਼ਾ ਹੈਗਾ ਜੀ 3 ਸਾਲ ਪੜ੍ਹਿਆ ਹੋਵੇ, ਜਾਂ ਫਿਰ ਤੁਸੀਂ ਗ੍ਰੈਜੂਏਸ਼ਨ ਦੇ ਵਿੱਚ ਫੰਕਸ਼ਨਲ ਇੰਗਲਿਸ਼ ਜਾਂ ਫਿਰ ਇੰਗਲਿਸ਼ ਲਿਟਰੇਚਰ ਜਾਂ ਫਿਰ BA honours ਅੰਗਰੇਜ਼ੀ ਦੇ ਵਿੱਚ ਕੀਤੀ ਹੋਵੇ। ਬਟ ਇੱਥੇ ਇੱਕ ਸਪੈਸ਼ਲ ਕੰਡੀਸ਼ਨ ਵੀ ਦੇਖਣ ਨੂੰ ਮਿਲਦੀ ਹੈ, ਜੇਕਰ ਕਿਸੇ ਸਾਥੀ ਨੇ MA ਕੀਤੀ ਹੋਈ ਹੈ ਅੰਗਰੇਜ਼ੀ ਦੇ ਵਿੱਚ, ਫਿਰ ਵੀ ਉਹ ਸਾਥੀ ਐਲੀਜੀਬਲ ਹੁੰਦਾ ਆ ਮਾਸਟਰ ਕਾਡਰ ਇੰਗਲਿਸ਼ ਦੇ ਵਿੱਚ ਅਪਲਾਈ ਕਰਨ ਦੇ ਲਈ। ਐਂਡ PSTET ਤੁਸੀਂ ਮੈਥ ਸਾਇੰਸ ਨਾਲ ਪਾਸ ਕੀਤਾ ਆ ਜਾਂ ਫਿਰ SST ਨਾਲ ਤੁਸੀਂ ਆਪਦਾ PSTET ਪਾਸ ਕੀਤਾ ਹੈ, ਜਾਂ ਫਿਰ ਕੋਈ ਹੋਰ ਸਬਜੈਕਟ ਵੀ ਹੋ ਸਕਦਾ ਆ, ਮਿਊਜ਼ਿਕ ਦਾ ਹੋ ਸਕਦਾ ਆ ਜਾਂ ਫਿਰ ਕੋਈ ਵੀ, ਇਹ ਗੱਲ ਮੈਟਰ ਨਹੀਂ ਕਰਦੀ, ਤੁਸੀਂ ਇੰਗਲਿਸ਼ ਦੇ ਵਿੱਚ ਅਪਲਾਈ ਕਰ ਸਕਦੇ ਹੋ। ਹੁਣ ਗੱਲ ਕਰ ਲੈਂਦੇ ਆ ਉਮਰ ਸੀਮਾ ਦੀ, ਏਜ ਲਿਮਿਟ ਦੀ। ਏਜ ਲਿਮਿਟ ਵੈਸੇ ਤਾਂ ਨਾਰਮਲੀ ਜੇ ਵੇਖਿਆ ਜਾਵੇ ਤਾਂ ਹੈਗੀ ਆ 37 ਸਾਲ ਮੈਕਸਿਮਮ, ਮਿਨੀਮਮ ਹੈਗੀ ਆ 18 ਸਾਲ।
ਬਟ ਜਿਹੜੇ ਹੈਗੇ ਆ ਪੰਜਾਬ ਰਾਜ ਦੇ ਵਸਨੀਕ, ਜਿਹਦੇ ਵਿੱਚ ਜਿਹੜੇ ਕੈਟਾਗਰੀ ਵਾਲੇ ਸਟੂਡੈਂਟ ਨੇ, BC ਜਾਂ ਫਿਰ SC category, ਉਹਨਾਂ ਨੂੰ 5 ਸਾਲ ਦੀ ਛੋਟ ਹੈਗੀ ਆ। ਭਾਵ ਇਹ 42 ਸਾਲ ਦੀ ਉਮਰ ਤੱਕ ਉਹ ਸਾਥੀ ਇਸ ਫਾਰਮ ਨੂੰ ਫਿਲ ਕਰ ਸਕਦੇ ਨੇ, ਇਹਨਾਂ ਪ੍ਰੀਖਿਆਵਾਂ ਵਿੱਚ ਅਪੀਅਰ ਹੋ ਸਕਦੇ ਨੇ। ਐਕਸ ਸਰਵਿਸਮੈਨ ਨੂੰ 45 ਸਾਲ ਤੱਕ ਦੀ ਜਿਹੜੀ ਏਜ ਰਿਲੈਕਸੇਸ਼ਨ ਹੈਗੀ ਆ ਜੀ, ਉਹ ਦੇਖਣ ਨੂੰ ਮਿਲੇਗੀ। ਪੰਜਾਬ ਰਾਜ ਦੀਆਂ ਜਿਹੜੀਆਂ ਵਿਧਵਾਵਾਂ ਨੇ, ਤਲਾਕਸ਼ੁਦਾ ਔਰਤਾਂ ਨੇ, ਉਹਨਾਂ ਦੀ ਜਿਹੜੀ ਉੱਪਰਲੀ ਉਮਰ ਸੀਮਾ ਹੈਗੀ ਆ ਜੀ, ਉਹ ਤੁਹਾਨੂੰ 42 ਈਅਰ, 42 ਸਾਲ ਦੇਖਣ ਨੂੰ ਮਿਲੇਗੀ। ਜਿਹੜੇ ਹੈਗੇ ਨੇ ਜੀ ਸਪੈਸ਼ਲ ਕੈਟਾਗਰੀ ਵਾਲੇ, DA ਵਾਲੇ ਜਿਹੜੇ ਕੈਂਡੀਡੇਟ ਹੁੰਦੇ ਆ ਜਾਂ PWD candidates ਹੁੰਦੇ ਆ, ਉਹਨਾਂ ਨੂੰ 10 ਸਾਲ ਦੀ ਜਿਹੜੀ ਰਿਲੈਕਸੇਸ਼ਨ ਹੈਗੀ ਆ ਜੀ, ਉਹ ਦੇਖਣ ਨੂੰ ਮਿਲਦੀ ਹੈ। ਜਿਵੇਂ ਮੰਨ ਲਓ ਕੋਈ ਪਰਸਨ ਹੈਗਾ ਆ ਤੇ ਤੁਸੀਂ 37 ਦੇ ਵਿੱਚ 10 ਪਲੱਸ ਕਰ ਦਿਓ, 47 ਏਜ ਬਣ ਜਾਣੀ ਆ। ਸੋ ਉਹਨਾਂ ਨੂੰ ਲਗਭਗ 10 ਸਾਲਾਂ ਦੀ ਜਿਹੜੀ ਰਿਲੈਕਸੇਸ਼ਨ ਹੈਗੀ ਆ ਜੀ, ਉਹ ਦੇਖਣ ਨੂੰ ਮਿਲੇਗੀ। ਸੋ ਜਿੰਨੀਆਂ ਵੀ ਜ਼ਰੂਰੀ ਗੱਲਾਂ ਸੀਗੀਆਂ, ਮੇਰੇ ਦੁਆਰਾ ਸਾਰੀਆਂ ਗੱਲਾਂ ਇਸ ਵੀਡੀਓ ਵਿੱਚ ਐਕਸਪਲੇਨ ਕਰ ਦਿੱਤੀਆਂ ਗਈਆਂ ਨੇ। ਨੈਕਸਟ ਵੀਡੀਓ ਜਿਹੜੀ ਮੇਰੇ ਦੁਆਰਾ ਬਣਾਈ ਜਾਊਗੀ, ਉਹ ਹੋਣੀ ਹੈ ਜੀ ਕੱਟ ਆਫ ਤੇ, ਕਿ ਜਿਹੜੀ ਕੱਟ ਆਫ ਹੁੰਦੀ ਹੈ ਉਹ ਡਿਸਾਈਡ ਕਿਵੇਂ ਹੁੰਦੀ ਹੈ। ETT cadre, master cadre ਜਾਂ ਫਿਰ lecturer cadre ਦੇ ਵਿੱਚ ਵੱਖ-ਵੱਖ ਜਿਹੜੀ ਡਿਵੀਜ਼ਨ ਦੇਖਣ ਨੂੰ ਮਿਲਦੀ ਹੈ, ਉਹਦੇ ਵਿੱਚ ਜਿਹੜੀ ਕੱਟ ਆਫ ਹੁੰਦੀ ਹੈ ਉਹ ਕਿਸ ਤਰ੍ਹਾਂ ਕੈਲਕੂਲੇਟ ਕੀਤੀ ਜਾਂਦੀ ਹੈ, ਸਾਰੀਆਂ ਗੱਲਾਂ ਦੀ ਜਾਣਕਾਰੀ ਨੈਕਸਟ ਵੀਡੀਓ ਵਿੱਚ ਪ੍ਰੋਵਾਈਡ ਕਰਵਾਈ ਜਾਊਗੀ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। Thank you so much for watching. God bless you all.